ਰਾਈਟ? ਕਿਉਂਕਿ ਡੈਡੀਕੇਸ਼ਨ ਬਹੁਤ ਜ਼ਰੂਰੀ ਹੈਗੀ ਹੈ ਕਿਸੇ ਵੀ ਚੀਜ਼ ਲਈ, right? So I'm so blessed ਕਿ ਬਿਜ਼ਨਸ ਦੇ ਵਿੱਚ ਮੇਰੇ 3 ਸਾਲ ਹੋ ਗਏ ਬਿਜ਼ਨਸ ਦੇ ਵਿੱਚ ਮੈਨੂੰ ਜੁਆਇਨ ਕੀਤੇ ਨੂੰ and I achieved my 6 level, ਜਿਹਦਾ ਮੈਂ ਕਦੇ ਡ੍ਰੀਮ ਦੇਖਿਆ ਸੀ, ਰਾਈਟ? ਜਦੋਂ ਮੈਂ ਬਿਜ਼ਨਸ ਅੱਜ ਤੋਂ 3 ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਬਲੀਵ ਮੀ, ਕੋਈ ਆਈਡੀਆ ਨਹੀਂ ਸੀ ਕਿ ਬਿਜ਼ਨਸ ਕਿੱਦਾਂ ਵਰਕ ਕਰਦਾ। ਜੋ ਤੁਹਾਡੇ ਡਰ ਨੇ, ਸੇਮ ਮੇਰੇ ਡਰ ਸੀਗੇ ਕਿ ਕਿੱਦਾਂ ਹੋਏਗਾ, ਮੇਰੇ ਕੋਲ ਤਾਂ ਸੋਸ਼ਲ ਮੀਡੀਆ ਦੀ ਨੌਲੇਜ ਨਹੀਂ, ਬਿਜ਼ਨਸ ਕਿਵੇਂ ਵਰਕ ਕਰੇਗਾ, ਮੇਰੇ ਕੋਲ ਤਾਂ ਕੋਈ ਹਾਇਰ ਸਕਿੱਲਸ ਨਹੀਂ ਹੈਗੀਆਂ, ਕੋਈ ਹਾਇਰ you know ਕਿਸ ਤਰ੍ਹਾਂ ਮੈਂ ਬਿਜ਼ਨਸ 'ਚ ਅੱਗੇ ਵਧੂੰਗੀ, ਰਾਈਟ? ਐਜ਼ ਵੀ ਨੋ ਕਿ ਆਪਾਂ ਜਦੋਂ ਇਸ ਕੰਟਰੀਜ਼ ਦੇ ਵਿੱਚ ਆਉਂਦੇ ਆ, ਰਾਈਟ, ਆਪਣੇ ਕੋਲ ਨਹੀਂ ਇੰਨਾ ਮੌਕਾ ਮਿਲਦਾ ਆਪਣੀਆਂ ਸਕਿੱਲਸ ਨੂੰ ਅਪਗ੍ਰੇਡ ਕਰਨ ਦਾ। ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਬਿਜ਼ਨਸ ਵਿੱਚ, ਕਿਉਂਕਿ ਇੱਥੇ ਮੈਟਰ ਕਰਦਾ ਹੈਗਾ ਤੁਹਾਡੀ ਬਰਨਿੰਗ ਡਿਜ਼ਾਇਰ ਕਿ ਤੁਸੀਂ ਕਿੰਨਾ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਨੂੰ ਚੇਂਜ ਕਰਨ ਲਈ ਕਿੰਨੇ ਸੀਰੀਅਸ ਹੋ। ਕੋਈ ਵੀ ਬਿਜ਼ਨਸ ਆ, ਠੀਕ ਹੈ, ਉਹ ਪੇਸ਼ੈਂਸ ਨਾਲ ਵਰਕ ਕਰਦਾ। ਹੁਣ ਜੇ ਅੱਜ ਤੋਂ 3 ਸਾਲ ਪਹਿਲਾਂ 6 ਮਹੀਨੇ ਬਿਜ਼ਨਸ ਦੇ ਵਿੱਚ ਮੈਂ ਕੰਮ ਕਰਕੇ ਕਹਿ ਦਿੰਦੀ ਕਿ ਰਿਜ਼ਲਟਸ ਨਹੀਂ ਮਿਲ ਰਹੇ, ਸਲੋ ਰਿਜ਼ਲਟਸ ਨੇ, ਮੈਂ ਨਹੀਂ ਕਰਨਾ, ਮੈਂ ਅੱਗੇ ਕੁਝ ਹੋਰ ਕਰ ਲੈਂਦੀ, ਤਾਂ ਅੱਜ ਜੋ ਮੇਰੀ ਲਾਈਫ ਆ, ਜੋ ਅੱਜ ਮੈਂ 6th milestone ਨੂੰ ਅਚੀਵ ਕੀਤਾ ਹੈ, ਕਦੇ ਵੀ ਨਹੀਂ ਸੀ ਹੋਣਾ। ਨੈਵਰ ਐਵਰ, ਡ੍ਰੀਮ ਹੀ ਰਹਿ ਜਾਣਾ ਸੀ ਤੇ ਮੈਂ ਕਹਿਣਾ ਸੀਗਾ, "Oh, this system not working for me." ਪਰ ਉਸ ਟਾਈਮ ਮੈਂ ਕੁਇਟ ਕੀਤਾ, right? System is there, so system ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ। ਤੁਹਾਡੇ ਕੋਲ ਇਕੁਅਲ ਓਪਰਚੁਨਿਟੀ ਹੈਗੀ ਹੈ ਬਿਜ਼ਨਸ ਦੇ ਵਿੱਚ ਅੱਗੇ ਵਧਣ ਲਈ। Message to all of those ਜਿਹੜੇ ਕਹਿੰਦੇ ਆ ਨੇ ਕਿ ਬਿਜ਼ਨਸ ਦੇ ਵਿੱਚ ਸਿਰਫ ਉਹੀ ਲੋਕ ਅੱਗੇ ਵਧਦੇ ਆ ਜਿਨ੍ਹਾਂ ਨੇ ਪਹਿਲਾਂ ਬਿਜ਼ਨਸ ਜੁਆਇਨ ਕੀਤਾ, ਹੁਣ ਵਾਲਿਆਂ ਨੂੰ ਨਹੀਂ ਓਪਰਚੁਨਿਟੀ ਮਿਲਦੀ। ਸੂਨ ਮੈਂ ਆਪਣੇ ਪੇਜ ਤੇ ਪੋਸਟ ਸ਼ੇਅਰ ਕਰਾਂਗੀ ਜਿਹਦੇ ਵਿੱਚ ਇਸ ਮੰਥ ਦੇ ਵਿੱਚ ਸਾਡੇ 8 ਆਫ ਟੀਮ ਮੈਂਬਰਸ ਨੇ ਆਪਣੇ ਨੈਕਸਟ milestone ਨੂੰ ਅਚੀਵ ਕੀਤਾ, ਠੀਕ ਹੈ? ਸੋ ਹਰ ਇੱਕ ਬਿਜ਼ਨਸ ਵਿੱਚ ਅੱਗੇ ਵਧ ਰਿਹਾ। ਸੋ ਬਲੈਸਡ ਕਿ ਟੀਮ ਦੇ ਵਿੱਚ within month, within 2 month results ਮਿਲ ਰਹੇ ਆ, ਬਹੁਤ ਹੀ ਵਧੀਆ ਰਿਜ਼ਲਟਸ ਮਿਲ ਰਹੇ ਆ, ਸਾਰੇ ਗਰੋ ਹੋ ਰਹੇ ਆ। ਇੰਨੀ ਖੁਸ਼ੀ ਮਿਲਦੀ ਹੈ ਮੈਨੂੰ ਆਪਣੇ milestone ਦੀ, ਉਨੀ ਖੁਸ਼ੀ ਨਹੀਂ ਮਿਲਦੀ ਜਿੰਨੀ ਜਦੋਂ ਟੀਮ ਗਰੋ ਹੁੰਦੀ ਹੈਗੀ ਆ, ਉਹ ਆਪਣਾ ਨੈਕਸਟ milestone ਅਚੀਵ ਕਰਦੇ ਆ, ਉਹਦੀ ਖੁਸ਼ੀ ਮਿਲਦੀ ਹੈਗੀ ਹੈ। It's a team work, ਠੀਕ ਹੈ? ਇਸ ਬਿਜ਼ਨਸ ਦੇ ਵਿੱਚ ਅਸੀਂ ਤੁਹਾਡੇ ਤੇ ਓਨਾ ਫੋਕਸ ਕਰਦੇ ਹਾਂ ਜਿੰਨਾ ਅਸੀਂ ਆਪਣੇ ਆਪ ਤੇ ਫੋਕਸ ਕਰਦੇ ਹਾਂ। ਜਦੋਂ ਤੁਸੀਂ ਬਿਜ਼ਨਸ ਨੂੰ ਜੁਆਇਨ ਕਰ ਲੈਂਦੇ ਹੋ, ਤੁਹਾਡੀ ਰਿਸਪੌਂਸਿਬਿਲਟੀ ਖਤਮ ਹੋ ਜਾਂਦੀ ਹੈ, ਪਰ ਸਾਡੀ ਰਿਸਪੌਂਸਿਬਿਲਟੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਤੁਸੀਂ ਸਾਡੇ ਤੇ ਟਰਸਟ ਕਰਕੇ ਬਿਜ਼ਨਸ ਨੂੰ ਸ਼ੁਰੂ ਕੀਤਾ ਹੁੰਦਾ। ਸੋ ਉਸ ਤੋਂ ਬਾਅਦ ਸਾਨੂੰ ਓਨਾ ਟਾਈਮ ਨੀਂਦ ਨਹੀਂ ਆਉਂਦੀ ਜਿੰਨਾ ਟਾਈਮ ਤੁਹਾਨੂੰ ਰਿਜ਼ਲਟਸ ਆਉਣੇ ਸ਼ੁਰੂ ਨਹੀਂ ਹੁੰਦੇ। ਸੋ ਅਸੀਂ ਆਲਵੇਜ਼ ਤੁਹਾਡੇ ਹੈਲਪ ਕਰਦੇ ਹਾਂ, ਤੁਹਾਨੂੰ ਗਾਈਡੈਂਸ ਪ੍ਰੋਵਾਈਡ ਕਰਦੇ ਹਾਂ, ਠੀਕ ਹੈ? ਤੁਹਾਨੂੰ ਕੋਚਿੰਗ ਪ੍ਰੋਵਾਈਡ ਕਰਦੇ ਹਾਂ, ਤੁਹਾਡੇ ਨਾਲ ਟਾਈਮ ਸੈੱਟ ਕਰਕੇ ਬਹਿੰਦੇ ਹਾਂ, ਤੁਹਾਡੀਆਂ ਸਕਿੱਲਸ ਤੇ ਵਰਕ ਕਰਦੇ ਹਾਂ, ਤੁਹਾਨੂੰ ਅੰਡਰਸਟੈਂਡ ਕਰਾਉਂਦੇ ਹਾਂ ਕਿ ਬਿਜ਼ਨਸ ਕਿਵੇਂ ਹੈਗਾ, ਕਿੱਦਾਂ ਵਰਕ ਕਰਦਾ, ਕਿਵੇਂ ਤੁਸੀਂ ਇਸ ਦਾ ਹਿੱਸਾ ਬਣ ਸਕਦੇ ਹੋ, ਠੀਕ ਹੈ? ਇਸ ਦਾ ਡਿਜੀਟਲ ਮਾਰਕੀਟਿੰਗ ਦਾ ਪਲੇਟਫਾਰਮ, ਤੁਹਾਨੂੰ ਸਾਰਾ ਕੁਝ ਸਿਖਾਇਆ ਜਾਏਗਾ ਕਿ ਡਿਜੀਟਲ ਮਾਰਕੀਟਿੰਗ ਕਿਵੇਂ ਕਰਨੀ ਹੁੰਦੀ ਹੈ, ਕੀ ਹੁੰਦੀ ਹੈਗੀ ਹੈ, ਕੱਲੀ ਕੱਲੀ ਚੀਜ਼ ਤੁਹਾਨੂੰ ਸਟੈਪ ਬਾਈ ਸਟੈਪ ਸਿਖਾਈ ਜਾਊਗੀ, ਠੀਕ ਹੈ? It just the matter of taking the first step, ਕਿਉਂਕਿ ਬਹੁਤ ਸਾਰੇ ਇੰਡੀਵਿਜੂਅਲਸ ਆ ਜੋ ਬਿਜ਼ਨਸ ਦੇ ਵਿੱਚ ਇੰਟਰਸਟਿਡ ਹੈਗੇ ਆ, ਪਰ ਕਿਤੇ ਨਾ ਕਿਤੇ ਉਹਨਾਂ ਦਾ ਡਰ, ਉਹਨਾਂ ਦਾ ਡਾਊਟ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਦਾ। ਉਹਨਾਂ ਨੂੰ ਲੱਗਦਾ ਹੁੰਦਾ ਕਿ ਆਲਵੇਜ਼ ਇੱਕ ਕਾਮਨ ਕੁਐਸਚਨ ਪੁੱਛਿਆ ਜਾਂਦਾ, ਜੇ ਮੈਨੂੰ ਰਿਜ਼ਲਟਸ ਨਾ ਮਿਲੇ। ਬਲੀਵ ਮੀ, 3 ਸਾਲ ਪਹਿਲਾਂ ਮੈਂ ਵੀ ਇਹ ਕੁਐਸਚਨ ਪੁੱਛਿਆ ਸੀ ਕਿ ਜੇ ਮੈਨੂੰ ਰਿਜ਼ਲਟਸ ਨਾ ਮਿਲੇ, ਪਰ ਉਹਦੇ ਬਿਸਾਈਡ ਮੈਂ ਆਪਣੇ ਆਪ ਤੇ ਇੱਕ ਟਰਸਟ ਕਰਕੇ ਅੱਗੇ ਸਟੈਪ ਲਈ ਸੀ, ਸਿਸਟਮ ਤੇ ਟਰਸਟ ਕੀਤਾ ਸੀ, ਉਹਨਾਂ ਲੋਕਾਂ ਦੀ ਜਰਨੀ ਦੇਖੀ ਸੀ ਜਿਨ੍ਹਾਂ ਨੂੰ ਬਿਜ਼ਨਸ ਦੇ ਵਿੱਚ ਰਿਜ਼ਲਟਸ ਮਿਲੇ ਆ। ਜੇ ਉਹਨਾਂ ਨੂੰ ਰਿਜ਼ਲਟਸ ਮਿਲ ਸਕਦੇ ਆ ਤਾਂ ਸਾਨੂੰ ਕਿਉਂ ਨਹੀਂ? ਜੇ ਅੱਜ ਇਹ ਬਿਜ਼ਨਸ ਦੇ ਵਿੱਚ ਮੈਂ 6 milestone ਨੂੰ ਅਚੀਵ ਕੀਤਾ, ਮੈਨੂੰ ਰਿਜ਼ਲਟਸ ਮਿਲਿਆ। ਤਾਂ ਤੁਸੀਂ ਜਦੋਂ ਮੇਰੀ ਟੀਮ ਚ ਆਉਂਗੇ, ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਰਿਜ਼ਲਟਸ ਨਾ ਮਿਲਣ। ਹਾਂ, ਜੇ ਤੁਸੀਂ ਕੰਮ ਕਰਨ ਨੂੰ ਕਹੋਗੇ ਕਿ ਮੈਂ ਕੰਮ ਨਹੀਂ ਕਰਨਾ, ਤਾਂ ਤੁਹਾਨੂੰ ਰਿਜ਼ਲਟਸ ਨਹੀਂ ਮਿਲਣਗੇ। ਜਿੰਨਾ ਟਾਈਮ ਤੁਸੀਂ 3 C's ਦੇ ਉੱਤੇ ਵਰਕ ਕਰਦੇ ਹੋ, ਕਮਿਟਡ ਹੋ ਟੁਵਰਡਸ ਦਾ ਬਿਜ਼ਨਸ, ਕੰਸਿਸਟੈਂਸੀ ਹੈਗੀ ਹੈ। ਕੰਸਿਸਟੈਂਸੀ ਮੀਨਸ ਤੁਸੀਂ ਐਵਰੀ ਸਿੰਗਲ ਡੇ ਆਪਣੇ ਸੋਸ਼ਲ ਮੀਡੀਆ ਤੇ ਆਪਣੀ ਪ੍ਰੈਜ਼ੈਂਸ ਸ਼ੋ ਕਰਦੇ ਹੋ। ਕੋਚੇਬਿਲਟੀ ਮੀਨਸ ਤੁਸੀਂ ਆਪਣੀਆਂ ਸਕਿੱਲਸ ਤੇ ਵਰਕ ਕਰਦੇ ਹੋ, ਤਾਂ ਤੁਹਾਨੂੰ ਕਿਸੇ ਦੀ ਹਿੰਮਤ ਨਹੀਂ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਕਿ ਤੁਸੀਂ ਬਿਜ਼ਨਸ 'ਚ ਅੱਗੇ ਨਾ ਵਧੋ, ਠੀਕ ਹੈ? ਸੋ ਕੁੜੀਓ, ਗੱਲ ਧਿਆਨ ਨਾਲ ਸੁਣ ਲਓ। Work from home the platform ਬਹੁਤ ਹੀ ਵਧੀਆ ਹੈਗਾ। ਯੈਸ, ਇੱਕ ਸਟਾਰਟਅਪ ਕਾਸਟ ਬਿਜ਼ਨਸ ਦੇ ਵਿੱਚ ਜ਼ਰੂਰ ਹੈਗੀ ਆ, ਪਰ ਉਹ ਸਟਾਰਟਅਪ ਕਾਸਟ ਤੋਂ ਘਬਰਾਓ ਨਾ। ਇੱਕ ਵਾਰੀ ਬਿਜ਼ਨਸ ਦੇ ਵਿੱਚ ਆਪਾਂ ਇਨੀਸ਼ੀਅਲ ਕੈਪੀਟਲ ਲਗਾ ਕੇ ਬਿਜ਼ਨਸ ਨੂੰ ਸ਼ੁਰੂ ਕਰ ਲੈਣਾ, ਉਸ ਤੋਂ ਬਾਅਦ ਇਹ ਬਿਜ਼ਨਸ ਨੇ ਆਪਾਂ ਨੂੰ ਹੋਲ ਲਾਈਫ ਲਈ ਅਰਨਿੰਗ ਦੇਣੀ ਆ। ਹੋਲ ਲਾਈਫ ਲਈ ਸਿਰਫ ਆਪਾਂ ਨੂੰ ਹੀ ਨਹੀਂ, ਆਪਣੇ ਤੋਂ ਬਾਅਦ ਆਪਣੇ ਬੱਚਿਆਂ ਨੂੰ ਵੀ ਅਰਨਿੰਗ ਪ੍ਰੋਵਾਈਡ ਕਰਨੀ ਹੈ, ਕਿਉਂਕਿ this business as a legacy ਤੁਸੀਂ ਆਪਣੀ ਫੈਮਿਲੀ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹੋ। ਸੋ ਮੈਂ ਬਾਰ-ਬਾਰ ਕਹਿਣੀ ਹੈਗੀ ਆ, business is there, legitimate business ਹੈਗਾ, ਟੈਕਸੇਬਲ ਬਿਜ਼ਨਸ ਹੈਗਾ, ਵਰਕ ਕਰ ਰਿਹਾ ਹੈਗਾ, ਰਿਜ਼ਲਟਸ ਮਿਲ ਰਹੇ ਹੈਗੇ, ਅਰਨਿੰਗ ਵੀ ਬਹੁਤ ਹੀ ਵਧੀਆ ਅਰਨਿੰਗ ਬਣ ਰਹੀ ਹੈ। It's just a matter of taking the first step. So contact to me, I will guide you step by step, ਠੀਕ ਆ? ਸਾਰੇ ਤੁਹਾਡੇ ਡਰ, ਘਬਰਾਹਟ ਸਭ ਮੈਂ ਦੂਰ ਕਰੂੰਗੀ। ਇੱਕ ਵਾਰੀ ਮੇਰੇ ਨਾਲ ਗੱਲਬਾਤ ਕਰੋ, ਮੇਰੇ ਨਾਲ ਟਾਈਮ ਸੈੱਟ ਕਰੋ, ਤਾਂ ਕਿ ਮੈਂ ਤੁਹਾਨੂੰ ਜ਼ੂਮ ਸੈਸ਼ਨ ਦੇ ਵਿੱਚ ਸਭ ਕੁਝ ਚੰਗੀ